ਪੰਜਾਬ ਦੇ ਮੁੱਖ ਮੰਤਰੀ ਤੇ ਸੁਨੀਲ ਜਾਖੜ ਦਾ ਮੈਂ ਬੜਾ ਧੰਨਵਾਦ ਕਰਦਾ, ਜਿਹੜੇ ਪੰਜਾਬ ਦੇ ਹੱਕ ਲਈ ਖੜ ਗਏ। ਤਾਂ ਸੁਨੀਲ ਜਾਖੜ ਤੱਕ ਮੈਨੂੰ ਇਹ ਉਮੀਦ ਹੈ ਨਹੀਂ ਸੀ, ਨਾ ਹੀ ਭਗਵੰਤ ਮਾਨ ਤੇ ਮੈਨੂੰ ਇਹ ਉਮੀਦ ਸੀਗੀ ਕਿ ਇਹ ਪੰਜਾਬ ਦੇ ਵਾਸਤੇ ਖੜ ਸਕਦਾ। ਭਾਵੇਂ ਜਿਵੇਂ ਮਰਜ਼ੀ ਖੜਿਆ, ਪਰ ਇਹ ਖੜ ਗਿਆ ਤੇ ਮੈਂ ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਭਰਾਵਾ, ਤੇਰਾ ਧੰਨਵਾਦ ਆ ਕਿ ਤੁਸੀਂ ਜਿਹੜਾ ਇਕੱਠੇ ਹੋ ਗਏ ਆ। ਤੇ ਮੈਂ ਹੁਣ ਬੇਨਤੀ ਇਹ ਵੀ ਕਰਦਾ ਕਿ ਜਿਹੜੇ ਕਾਂਗਰਸ ਦੇ, ਅਕਾਲੀ ਦਲ ਦੇ, ਉਹ ਵੀ ਪੰਜਾਬ ਦੇ ਮਸਲੇ ਤੇ ਇਕੱਠੇ ਹੋ ਜਾਓ ਔਰ ਜਿਹੜੇ ਪੰ- ਪੰਜਾਬ ਦੇ ਲੋਕ ਆ, ਉਹ ਵੀ ਪੰਜਾਬ ਦੇ ਮਸਲੇ ਤੇ ਇਕੱਠੇ ਹੋ ਜਾਓ, ਤਾਂ ਕਿ ਜਿਹੜਾ ਕਹਿ ਲਓ ਆਪਣੇ ਹੱਕ ਨਾ ਮਾਰੇ ਜਾਣ। ਉਹ ਸਿਰਫ ਆਪਾਂ ਨੂੰ ਵੇਖ ਰਹੇ ਆ ਕਿ ਹਾਲੇ ਕਿੱਥੋਂ ਤੱਕ ਜਾ ਸਕਦੇ ਆ, ਹਾਲੇ ਆਪਣੀ ਸੋਚ ਨੂੰ ਪੜ੍ਹ ਰਹੇ ਆ। ਹਾਲੇ ਆਪਾਂ ਨੂੰ ਜਿਵੇਂ ਕਹਿੰਦੇ ਹੁੰਦੇ ਨਾ ਕਿ ਜਿਵੇਂ ਇੱਕ ਸੱਪ ਬੈਠਾ ਹੋਵੇ ਤੇ ਉਹਨੂੰ ਡੰਡਾ ਲਾ ਲਾ ਵੇਂਹਦੇ ਆ ਕਿ ਸੱਪ ਹਲੇ ਸਹਿਕਦਾ ਜਾਂ ਸੱਪ ਹਲੇ ਅੱਧ ਮਰਿਆ ਹੋ ਗਿਆ ਤੇ ਸੱਪ 'ਚ ਪੂਰਾ ਹੰਕਾਰ ਆ। ਤਾਂ ਮੈਂ ਤੁਹਾਨੂੰ ਇਹ ਕਹਿ ਦਾਂ ਕਿ ਸਿਰਫ ਤੇ ਸਿਰਫ ਜਿਵੇਂ ਜੋਗੀਆਂ ਨੇ ਤੌੜੇ ਰੱਖੇ ਸੀ ਨਾ ਕਿਸੇ ਜ਼ਹਿਰੀਲੇ ਸੱਪ ਦਾ ਹੰਕਾਰ ਠੰਡਾ ਕਰਨ ਵਾਸਤੇ, ਉਸੇ ਤਰ੍ਹਾਂ ਭਰਾਵੋ, ਆਪਾਂ ਆਪਦੇ ਆਪ 'ਚ ਹੰਕਾਰ ਤਾਂ ਨਹੀਂ ਕਹਿ ਸਕਦੇ, ਆਪਾਂ ਆਪਦਾ ਰੁਤਬਾ ਕਵਾਂਗੇ। ਤਾਂ ਸਾਡਾ ਰੁਤਬਾ ਔਰ ਸਾਡਾ ਹੌਸਲਾ ਤੋੜਨ ਵਾਸਤੇ ਕੱਚੇ ਘੜੇ ਰੱਖੇ ਜਾ ਰਹੇ ਆ ਪਕਾਉਣ ਵਾਸਤੇ। ਤਾਂ ਮੈਂ ਬੇਨਤੀ ਕਰਦਾ ਹੋਰ ਵੀ ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਦੇ ਹੱਕ ਲਈ ਖੜ ਜਾਓ, ਬੜਾ ਚੰਗਾ ਹੋਊਗਾ। ਹੁਣ ਮੈਂ ਬਿਆਨ ਸੁਣ ਕੇ ਹਟਿਆ ਸੀਗਾ ਸੁਨੀਲ ਜਾਖੜ ਜੀ ਦੇ। ਉਹ ਬਿਆਨ ਕੀ ਸੀ? ਭਗਵੰਤ ਮਾਨ ਜੀ ਦੇ ਨਾਲ ਬੈਠੇ ਆ ਕਿ ਪੰਜਾਬ ਨਾਲ ਤਾਂ ਚਾਹੇ ਪ- ਪ- ਜਿਵੇਂ ਕਹਿ ਲਓ ਨਾ, ਪਿਆਰ ਨਾਲ ਤਾਂ ਭਾਵੇਂ ਤੁਸੀਂ ਜਾਨ ਮੰਗ ਲਓ। ਕੀ ਗੱਲ ਬਈ, ਕੱਲ੍ਹ ਨੂੰ ਸਾਡਾ ਕੋਈ ਦੁਸ਼ਮਣ ਆ ਕੇ ਕਹਿ ਦੇ ਕਿ ਤੂੰ ਖੂਹ 'ਚ ਛਾਲ ਮਾਰ, ਸਾਥੋਂ ਨਹੀਂ ਵੱਜਣੀ? ਪਿਆਰ ਨਾਲ ਕਹਿ ਦੇ ਅਗਲਾ। ਅਸੀਂ ਇੱਕ ਗੱਲ ਜਾਣਦੇ ਆ ਕਿ ਭਗਵੰਤ ਮਾਨ ਜੀ, ਜੇਕਰ ਇਹ- ਅਸੀਂ ਆ ਤਿੰਨ ਸਾਲਾਂ ਤੋਂ ਰੋਈ ਕਿਉਂ ਜਾਂਦੇ ਆ, ਅਸੀਂ ਕਿਉਂ ਟੱਪੀ ਜਾਂਦੇ ਆ? ਸਾਡਾ ਕੋਈ ਵੈਰ ਆ ਤੇਰੇ ਨਾਲ? ਅਸੀਂ ਇਹੀ ਤਾਂ ਕਹਿੰਦੇ ਆ ਕਿ ਜਿਹੜੇ ਯੂਪੀ ਬਿਹਾਰ ਤੋਂ ਆ ਕੇ ਇੱਥੇ ਨੌਕਰੀਆਂ ਲੱਗਦੇ ਆ, ਵੱਡੀਆਂ ਵੱਡੀਆਂ ਪੋਸਟਾਂ ਤੇ ਸੈੱਟ ਹੁੰਦੇ ਆ, ਉਹ ਆਪਦੇ ਪੰਜਾਬੀ ਸੈੱਟ ਕਰ। ਜਦੋਂ ਸਾਮਰਾਜ ਖਤਮ ਹੁੰਦਾ ਨਾ, ਸਾਮਰਾਜ ਖਤਮ ਕਰਨ ਦੇ ਤਿੰਨ ਚਾਰ ਸਾਧਨ ਹੁੰਦੇ ਆ। ਸਭ ਤੋਂ ਪਹਿਲਾਂ ਪੋਸਟਾਂ ਆ ਗਈਆਂ, ਦੂਜਾ ਮੰਤਰੀ ਆ ਗਿਆ ਤੇ ਬਾਕੀ ਤਾਂ ਲੋੜ ਹੀ ਨਹੀਂ, ਲੋਕ ਤਾਂ ਪਹਿਲੇ ਹੀ ਖਤਮ ਬੈਠੇ ਆ। ਤਾਂ ਇੱਥੇ ਯੂਪੀ ਬਿਹਾਰ ਤੋਂ ਆ ਕੇ ਨੌਕਰੀਆਂ ਲੈ ਰਹੇ ਆ, ਉਹ ਤੇਰੀ ਨਹੀਂ ਮੰਨਣਗੇ, ਤੇਰੇ ਤੋਂ ਕੱਲੀ ਤਨਖਾਹ ਲੈਣ ਆਏ ਆ। ਉਹ ਕੋਈ ਬੇਰੁਜ਼ਗਾਰੀ ਵਾਸਤੇ ਨਹੀਂ ਇੱਥੇ ਆਏ, ਉਹ ਕਿਸੇ ਨਾ ਕਿਸੇ ਪਲਾਨ ਤੇ ਆਏ ਆ। ਉਹ ਯਾਦ ਰੱਖੋ, ਯੂਪੀ ਬਿਹਾਰ ਤੋਂ ਆ ਕੇ ਅਗਲਾ ਯੂਪੀ ਬਿਹਾਰ ਦੀ ਗੱਲ ਕਰੂਗਾ। ਸਾਡੇ ਪੰਜਾਬ ਦਾ ਵਿਅਕਤੀ ਜਾ ਕੇ ਕਿਤੇ ਅਫਸਰ ਲੱਗ ਜੂਗਾ ਤਾਂ ਉਹਨੇ ਪੰਜਾਬ ਦੀ ਗੱਲ ਕਰਨੀ ਆ। ਹੈ ਉਹ ਕਰੂਗਾ ਕਿ ਨਹੀਂ ਕਰੂਗਾ, ਕਿ ਹੁਣ ਮੁੱਖ ਮੰਤਰੀ ਵੀ ਤਾਂ ਪੰਜਾਬ ਦਾ ਹੀ ਆ, ਪਹਿਲੀ ਵਾਰੀ ਖੜਾ। ਉਹ ਵੀ ਮੈਨੂੰ ਲੱਗਦਾ ਵੀ ਇਹ ਗੁੱਸੇ ਤਾਂ ਕਿ ਇਹਨੂੰ ਪੁੱਛਿਆ ਨਹੀਂ ਹੋਣਾ, ਇਹਨੂੰ ਦੱਸਿਆ ਨਹੀਂ ਹੋਣਾ। ਹੋ ਸਕਦਾ ਇਹ ਪਲਾਨ ਹੀ ਹੋਵੇ ਕਿ ਜੀ ਅਸੀਂ ਐ ਕਰਾਂਗੇ, ਰੌਲਾ ਗੌਲੀ ਜੀ ਪਾਵਾਂਗੇ ਮਾੜੀ ਮੋਟੀ ਤੇ ਕੋਈ ਗੱਲ ਨਹੀਂ ਤੁਸੀਂ।
ਕਿਉਂਕਿ ਬੀਜੇਪੀ ਦੇ ਖਿਲਾਫ ਜਾਣ ਵਾਸਤੇ ਤੁਹਾਨੂੰ ਜੇਲ੍ਹਾਂ ਵੇਖਣੀਆਂ ਪੈ ਸਕਦੀਆਂ, ਤੁਹਾਨੂੰ ਸੀਬੀਆਈ ਵੇਖਣੀ ਪੈ ਸਕਦੀ ਆ, ਪਰ ਤੁਸੀਂ ਨਹੀਂ ਸਮਝੇ। ਤਾਂ ਜਿਹੜਾ ਮੈਂ ਕਲਾਕਾਰਾਂ ਨੂੰ ਵੀ ਕਹਿਣਾ, ਅਖੇ ਪਾਣੀਆਂ ਦੇ ਮਸਲਿਆਂ ਤੇ ਬੋਲਦਾ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ। ਰਣਜੀਤ ਬਾਵਾ, ਆਹ ਤਿੰਨ ਕਰੋੜ ਲੋਕਾਂ ਨੇ ਤੇਰਾ ਗਾਣਾ ਸੁਣਿਆ ਸੀ, ਤੂੰ ਕਲਾਕਾਰ ਆ, ਬਿਲਕੁਲ ਮੈਂ ਮੰਨਦਾ ਇਸ ਗੱਲ ਦਾ। ਪਾਣੀਆਂ ਦੇ ਮਸਲਿਆਂ ਤੇ ਬੋਲਦਾ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ। ਹੁਣ ਤਾਂ ਵੀਰ ਪਾਣੀ ਦਾ ਮਸਲਾ ਆਪਣਾ ਹੀ ਆ, ਪੰਜਾਬ ਦਾ ਮਸਲਾ ਬੋਲ ਜਿੰਨਾ ਬੋਲ ਸਕਦਾ। ਕਿਉਂ ਨਹੀਂ ਬੋਲਦਾ? ਤੇਰੇ ਜਿਹੜੇ ਨਾਲ ਜੁੜੇ ਤੇਰੇ ਫੈਨ ਕਹਿ ਲਗੇ ਤਾਂ ਤੇਰੇ ਨਾਲ ਖੜ ਜਾਣਗੇ। ਤੇ ਅੱਜ ਖੜੋ, ਪੰਜਾਬ ਦੇ ਮੁੱਖ ਮੰਤਰੀ ਨਾਲ ਖੜੋ, ਕਾਂਗਰਸੀ ਇੱਕ ਪਾਸੇ ਖੜੋ, ਅਕਾਲੀ ਦਲ ਵਾਲੇ ਇੱਕ ਪਾਸੇ ਖੜੋ। ਮੈਂ ਕਹਿੰਦਾ ਜਿਹੜੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਪਾਣੀ ਵਾਸਤੇ ਉਹ ਇੱਕ ਪਾਸੇ ਖੜੋ। ਸਾਰੇ ਦਾ ਸਾਰਾ ਪੰਜਾਬ ਸਾਡਾ ਕਵਰ ਹੁੰਦਾ, ਕਮ ਸੇ ਕਮ ਸਾਡਾ ਕਿਸੇ ਨਾ ਕਿਸੇ ਮੁੱਦੇ ਤੇ ਤਾਂ ਇੱਕ ਹੋ ਜੇ, ਪਰ ਇੱਕ ਨਹੀਂ ਹੁੰਦਾ। ਭਗਵੰਤ ਮਾਨ ਵੀ ਇੱਥੇ ਕਿਤੇ ਰੱਬ ਜਾਣੇ ਕੋਈ ਗੇਮ ਨਾ ਖੇਡਦਾ ਹੋਵੇ, ਪੱਕਾ ਨਹੀਂ ਕਹਿ ਸਕਦੇ, ਪਰ ਜੇਕਰ ਇੰਨਾ ਹੀ ਸਟੈਂਡ ਪੰਜਾਬ ਦੇ ਕਿਸਾਨਾਂ ਵਾਸਤੇ ਲਿਆ ਹੁੰਦਾ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਨਹੀਂ ਯਾਰ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਵਾਸਤੇ ਖੜ ਜਾਂਦਾ ਤੇ ਆਪਾਂ ਪੰਗਾ ਨਾ ਲੈਂਦੇ। ਕਈ ਤੁਸੀਂ ਜਿਹੜੇ ਹੱਕ ਮੰਗਣ ਜਾਂਦੇ ਸੀ ਉਹਨਾਂ ਕੋਲੋਂ ਤਾਂ ਉਹ ਕਰਤਾ। ਤੇ ਮੈਂ ਇੱਕ ਹਰਿਆਣੇ ਦੇ ਸੀਐਮ ਦਾ ਬਿਆਨ ਸੁਣਿਆ ਸੀ ਕਿ ਜਿਹੜਾ ਪਾਣੀ ਆ ਉਹ ਕੁਦਰਤੀ ਚੀਜ਼ ਆ, ਕਿਸੇ ਸਟੇਟ ਦੇ ਇਹਦੇ ਤੇ ਹੱਕ ਨਹੀਂਗਾ ਬਿਲਕੁਲ। ਤੇ ਜਿਹੜੀ ਸੜਕ ਦਿੱਲੀ ਨੂੰ ਜਾਂਦੀ ਸੀ ਉਹਦੇ ਤੇ ਵੀ ਸਾਰਿਆਂ ਦਾ ਹੱਕ ਹੀ ਸੀਗਾ, ਤੁਸੀਂ ਇਕੱਲਿਆਂ ਨੇ ਕਿਉਂ ਅਪਣਾ ਲਈ? ਜਿਹੜੀ ਖਨੌਰੀ ਤੁਸੀਂ ਲਾਤੇ ਸੀ, ਨਹੀਂ ਜਾਣ ਦਿੰਦੇ ਸੀ, ਹਰਿਆਣਾ ਨਹੀਂ ਟੱਪਣ ਦਿੰਦੇ ਸੀ, ਉਹ ਸੜਕ ਤਾਂ ਤੁਹਾਡੀ ਮਤਲਬ ਮੁੱਲ ਖਰੀਦੀ ਸੀ, ਕਿਸੇ ਦੀ ਮੁੱਲ ਨਹੀਂ ਖਰੀਦੀ ਸੀ ਨਾ। ਤੁਸੀਂ ਸਾਡੇ ਵਾਲੇ ਮੁੱਖ ਮੰਤਰੀ ਨਾਲ ਰਲ ਕੇ ਘੱਗੇ ਘੈਂ ਕਰਾਤੇ ਆ ਸਾਰੇ ਦੇ ਸਾਰੇ, ਤੇ ਅੱਜ ਸਾਰੇ ਸਾਡੇ ਸਾਹਮਣੇ ਐਕਟਿੰਗਾਂ ਹੋ ਰਹੀਆਂ, ਸਾਰੇ ਦਾ ਸਾਰਾ ਸਿਸਟਮ ਸਾਡੇ ਸਾਹਮਣੇ ਐਕਟਿੰਗ ਕਰ ਰਿਹਾ, ਤੇ ਐਕਟਿੰਗਾਂ ਤੋਂ ਬਚੋ। ਤੇ ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਦਾ, ਯਾਦ ਰੱਖੋ, ਜਦੋਂ ਘਰਾਂ ਦੇ ਵਿੱਚ ਬਹਿ ਕੇ ਖਵਾਉਣ ਲੱਗ ਜਾਣ, ਜਦੋਂ ਘਰਾਂ ਦੇ ਵਿੱਚ ਬੈਠਿਆਂ ਨੂੰ ਸਾਰੀਆਂ ਸਹੂਲਤਾਂ ਮਿਲ ਜਾਣ, ਤਾਂ ਦੋ ਚੀਜ਼ਾਂ ਹੋਣਗੀਆਂ, ਜਾਂ ਤੁਹਾਨੂੰ ਗੁਲਾਮ ਕਰਨਾ ਜਾਂ ਤੁਹਾਨੂੰ ਬਿਮਾਰ ਕਰਨਾ। ਬਿਮਾਰ ਤੁਸੀਂ ਹੈਗੇ ਆ, ਗੁਲਾਮ ਤੁਹਾਨੂੰ ਕੀਤਾ ਜਾ ਰਿਹਾ, ਤੇ ਕਿੰਨਾ ਕੁ ਚਿਰ ਗੁਲਾਮ ਰਹੋਗੇ? ਤੁਹਾਡੇ ਬੱਚਿਆਂ ਵੱਲ ਝਾਤੀ ਮਾਰ ਲਓ। ਇਹ ਪਾਣੀ ਦਾ ਮਸਲਾ ਕਿਸੇ ਇਕੱਲੇ ਕਿਸਾਨ ਵਾਸਤੇ ਨਹੀਂਗਾ, ਹਰ ਪੰਜਾਬ ਵਾਸਤੇ ਆ। ਮੈਂ ਇਹ ਵੀ ਕਹਿਣਾ ਕਿ ਜਿਹੜਾ ਪਾਣੀ ਆ ਉਹ ਸਭ ਦੀ ਜ਼ਰੂਰਤ ਆ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ, ਹਰ ਇੱਕ ਨੂੰ ਪਾਣੀ ਚਾਹੀਦਾ। ਆਪਾਂ ਤਾਂ ਮੈਂ ਤਾਂ ਦੁੱਖ ਇਹ ਵੀ ਮਨਾਇਆ ਸੀ ਜਦੋਂ ਕਿਸੇ ਹੋਰ ਕੰਟਰੀ ਦਾ ਪਾਣੀ ਬੰਦ ਕੀਤਾ, ਮੈਂ ਕਿਹਾ ਯਾਰ ਵੀ ਛੋਟੇ ਛੋਟੇ ਬੱਚੇ ਪਾਣੀ ਤੋਂ ਤੜਫ ਤੜਫ ਕੇ ਮਰ ਜਾਣਗੇ, ਕੀ ਫਾਇਦਾ।
ਪਰ ਇੰਨੀ ਕੁ ਬੇਨਤੀ ਇਹ ਆ ਕਿ ਸਾਡੇ 'ਚ ਇਨਸਾਨੀਅਤ ਮੁੱਕੀ ਪਈ ਹੈ। ਅਸੀਂ ਕਹਿੰਦੇ ਆ ਕਿ ਜਿਹੜੀ ਗੱਲ ਆ, ਤੁਸੀਂ ਪੰਜਾਬ ਦੇ ਹੱਕ ਨਾਲ ਤਾਂ ਚੱਲੋ। ਹਰਿਆਣੇ ਦੀ ਆਪਦੀ ਸਰਕਾਰ ਆ, ਹਰਿਆਣੇ ਦੇ ਪੱਖ 'ਚ ਖੜ ਜਾਂਦੀ ਆ, ਕੇਂਦਰ ਦੇ ਪੱਖ 'ਚ ਖੜ ਜਾਂਦੀ ਆ। ਰਾਜਸਥਾਨ ਦੇ ਵਿੱਚ ਤੁਹਾਡੀ ਆਪਣੀ ਸਰਕਾਰ, ਮਤਲਬ ਦੇਸ਼ ਹੀ ਤੁਹਾਡਾ ਇਸ ਵਕਤ, ਪਰ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ, ਅਸੀਂ ਇਹਦੇ ਬਰਖਲਾਫ ਹਾਂ। ਤੁਸੀਂ ਪੰਜਾਬ ਨਾਲ ਪਤਾ ਨਹੀਂ ਕੀ ਦਿੱਕਤ ਕੀ ਆ ਆਪਾਂ ਨੂੰ ਪੰਜਾਬ ਦੇ ਨਾਲ। ਤੁਸੀਂ ਜਿਹੜੀ ਚੀਜ਼ ਚਾਹੀਦੀ ਆ, ਸਾਥੋਂ ਪਿਆਰ ਧੱਕਾ ਕਰਦੇ ਆ ਤੁਸੀਂ। ਧੱਕਾ ਨਹੀਂ ਮਹਾਰਾਜ, ਮੰਨਦੇ ਆ ਕਿ ਸਾਡੇ ਜਿਹੜੇ ਲੋਕ ਆ ਤੁਸੀਂ ਬੇਰੁਜ਼ਗਾਰ ਕਰਕੇ ਸੱਤ ਸਮੁੰਦਰੋਂ ਪਾਰ ਘੱਲਤੇ ਆ। ਅਸੀਂ ਇਹ ਵੀ ਮੰਨਦੇ ਆ ਕਿ ਸਾਡੇ ਜਿਹੜੇ ਲੋਕ ਆ ਤੁਸੀਂ ਨਸ਼ਿਆਂ ਦੇ ਵਿੱਚ ਡੁਬੋ ਦਿੱਤੇ ਆ। ਅਸੀਂ ਇਹ ਵੀ ਮੰਨਦੇ ਆ ਕਿ ਜਿਹੜੇ ਸਾਡੇ ਲੋਕ ਆ ਪੰਜਾਬ ਦੇ, ਤੁਸੀਂ ਉਲਝਣਾਂ ਦੇ ਵਿੱਚ ਉਲਝਾ ਦਿੱਤੇ ਆ। ਮੈਂ ਇਹ ਵੀ ਮੰਨਦਾ ਕਿ ਸਾਡੇ ਜਿਹੜੇ ਲੋਕ ਆ ਤੁਸੀਂ ਪਾਰਟੀਆਂ ਦੇ ਵਿੱਚ ਉਲਝਾ ਚੁ- ਉਲਝਾ ਚੁੱਕੇ ਆ, ਪਰ ਫਿਰ ਵੀ ਪੰਜਾਬ ਦੇ ਵਿੱਚ ਬੈਠੇ ਆ ਜਿਹੜੇ ਪੰਜਾਬ ਦੀ ਗੱਲ ਕਰਨਗੇ, ਯਾਦ ਰੱਖੋ। ਤੇ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਭਰਾਵਾ, ਜੇ ਤਾਂ ਵਾਕਈ ਕੋਈ ਤੇਰਾ ਇਹਦੇ ਚ ਪਲਾਨ ਨਹੀਂ ਹੈਗਾ ਤੇ ਪੰਜਾਬ ਦੇ ਹੱਕ ਲਈ ਖੜ ਜੇ, ਤਾਂ ਤੇਰੇ ਤੋਂ ਮੁੱਖ ਮੰਤਰੀ ਤਗੜਾ ਕੋਈ ਨਹੀਂ ਹੋਣਾ। ਤੇ ਮੈਂ ਦੂਜੀਆਂ ਪਾਰਟੀਆਂ ਵਾਲਿਆਂ ਨੂੰ ਬੇਨਤੀ ਕਰਦਾ, ਵਿਰੋਧੀ ਧਿਰਾਂ ਵਾਲਿਆਂ ਨੂੰ, ਕਿ ਆਪਾਂ ਪੰਜਾਬ ਸਟੇਟ, ਪੰਜਾਬ ਸਰਕਾਰ ਤੇ ਹੁਣ ਕੋਈ ਤੰਜ ਨਹੀਂ ਕੱਸਣਾ ਇਸ ਮਸਲੇ ਤੇ। ਤੁਸੀਂ ਨਾਲ ਬਹਿ ਜਾਓ ਇਹਨਾਂ ਦੇ, ਬਾਂਹ ਫੜੋ ਇਹਨਾਂ ਦੀ। ਜੇ ਮੰਨ ਲਓ ਭਗਵੰਤ ਮਾਨ ਉੱਠ ਕੇ ਭੱਜਦਾ ਵੀ ਹੋਵੇ ਨਾ, ਕਹੇ ਮੇਰਾ ਮਾੜਾ ਜਿਹਾ ਬਾਥਰੂਮ ਜ਼ੋਰ ਆ, ਮੈਨੂੰ ਜਾਣ ਦਿਓ, ਨਾ ਨਾ ਨਾ, ਇੱਥੇ ਬੈਠਾ ਰਹੇ ਹੁਣ, ਕੁਛ ਨਹੀਂ ਹੁੰਦਾ। ਜੇ ਕੋਈ ਨਹੀਂ ਯਾਰ ਬਾਹਲਾ ਹੀ ਜ਼ੋਰ ਪੈ ਗਿਆ, ਉਹਨੂੰ ਕਹਿਣਾ ਇੱਥੇ ਬਹਿ ਜਾ, ਹੁਣ ਮਸਲਾ ਹੱਲ ਕਰਾ ਕੇ ਜਾਵਾਂਗੇ। ਤੇ ਨਾਲ ਲਾਓ ਤੁਸੀਂ ਇੱਕ ਸੌ ਸਤਾਰਾਂ ਐਮਐਲਏ, ਤੇਰਾਂ ਐਮਪੀ ਔਰ ਸਾਰੀਆਂ ਦੀਆਂ ਸਾਰੀਆਂ ਪਾਰਟੀਆਂ ਪਹੁੰਚੋ ਤਾਂ ਕਿ ਪੰਜਾਬ ਦੇ ਹੱਕ ਕੋਈ ਨਾ ਖੋ ਸਕੇ। ਇਹ ਸਿਰਫ ਸਾਨੂੰ ਪਰਖਿਆ ਜਾ ਰਿਹਾ ਵੀ ਅਸੀਂ ਕਿੱਥੋਂ ਕੁ ਤੱਕ ਖੜ ਸਕਦੇ ਹਾਂ। ਅੱਗੋਂ ਤੁਹਾਡੀ ਮਰਜ਼ੀ ਆ। ਤੇ ਮੈਂ ਸੁਨੀਲ ਜਾਖੜ ਜੀ ਦਾ ਧੰਨਵਾਦ ਕਰਦਾ। ਪਤਾ ਉਹਨਾਂ ਨੂੰ ਵੀ ਆ ਕਿ ਜਦੋਂ ਪਾਰਟੀ ਦੇ ਖਿਲਾਫ ਜਾਂਦੇ ਰਹੀਏ, ਅਹੁਦੇ ਵੀ ਨਹੀਂ ਰਹਿੰਦੇ ਤੇ ਸ਼ੌਹਰਤਾਂ ਵੀ ਨਹੀਂ ਰਹਿੰਦੀਆਂ, ਤੇ ਜਿਵੇਂ ਕਹਿ ਦਈਏ ਇਸ਼ਾਰੇ ਵੀ ਨਹੀਂ ਰਹਿੰਦੇ ਵੀ ਇੱਥੋਂ ਕੰਮ ਆ ਹੋਣਾ ਚਾਹੀਦਾ। ਤੇ ਤੁਸੀਂ ਜੇਕਰ ਆਪਦਾ ਅਹੁਦਾ ਪਿੱਛੇ ਰੱਖ ਕੇ ਪੰਜਾਬ ਦੇ ਹੱਕ ਲਈ ਖੜੇ ਆ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਬਸ ਤੁਹਾਡੀ ਕੋਈ ਐਕਟਿੰਗ ਨਾ ਹੋਵੇ। ਹੁਣ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਸਾਰੇ ਦੇ ਸਾਰੇ ਉਹ ਅਫਸਰ ਆਪਦੇ ਲਾ ਰਹੇ ਆ, ਜੇ ਤੂੰ ਵਾਕਈ ਅਣਖ ਰੱਖਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦੀ ਆਈਪੀਐਸਾਂ ਦੀ ਤਿਆਰੀ ਕਰਵਾ ਕੇ ਲਵਾ ਖਾਂ ਆਪਣੇ ਜ਼ਿਲ੍ਹੇ ਦੇ ਵਿੱਚ। ਹਾਂ, ਤੇਈ ਜ਼ਿਲ੍ਹੇ ਆਉਂਦੇ, ਤੇਈ ਜ਼ਿਲ੍ਹਿਆਂ ਦੇ ਵਿੱਚ ਆਪਣੇ ਅਫਸਰ ਪੰਜਾਬੀ ਠੱਲ, ਤਾਂ ਕਿ ਪਤਾ ਲੱਗ ਜੇ ਕਮ ਸੇ ਕਮ ਯਾਰ ਪੰਜਾਬ ਦੀ ਗੱਲ ਤਾਂ ਕਰ ਲੈਣਗੇ। ਗੱਲ ਤਾਂ ਚਲੋ ਉਹਨਾਂ ਨੇ ਕਾਹਦੀ ਕਰਨੀ, ਅੱਗੇ ਹੋਰ ਬੜੇ ਅਫਸਰ ਪੰਜਾਬ ਦੇ, ਉਹ ਕਿੰਨੀ ਕੁ ਪੰਜਾਬ ਦੀ ਗੱਲ ਕਰਦੇ ਆ। ਪਰ ਥੋੜਾ ਜਿਹਾ ਸਮਝਾਓ, ਸਿੱਖਿਆ ਵੱਲ ਧਿਆਨ ਦਿਵਾ ਦਿਓ, ਹਲੇ ਕੁਛ ਨਹੀਂ ਹੋਣਾ। ਤੇ ਮੇਨ ਗੱਲ ਇਹ ਆ, ਸਾਨੂੰ ਸਿੱਖਿਆ ਕੱਢੂਗੀ ਹੁਣ।
ਹਾਂ, ਨਹੀਂ ਤਾਂ ਹੋਰ ਕੋਈ ਵੀਹ ਪੱਚੀ ਸਾਲਾਂ ਨਹੀਂ ਸਾਨੂੰ ਕਿਸੇ ਨੇ ਪੁੱਛਣਾ ਨਹੀਂਗਾ, ਇਹ ਕਿ ਯਾਦ ਰੱਖੋ। ਤੇ ਜੇਕਰ ਮੈਂ ਕੋਈ ਗੱਲ ਗਲਤ ਕਹਿਤੀ ਹੋਵੇ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਪੰਜਾਬ ਦੇ ਵਾਸਤੇ ਵਾਕਈ ਲੜਦੇ ਫਿਰਦੇ ਹੋ ਰਾਜਨੀਤਿਕ ਪਾਰਟੀਆਂ ਵਾਲਿਓ ਵੀਰੋ, ਤੇ ਇਸ ਟਾਈਮ ਪੰਜਾਬ ਦੇ ਨਾਲ ਖੜੋ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਮਸਲੇ ਤੇ ਬੋਲੋ। ਇਹ ਅੱਜ ਤੁਹਾਡਾ ਮਸਲਾ ਕਿਸੇ ਜਾਤੀ ਦਾ ਮਸਲਾ ਨਹੀਂ, ਕਿਸੇ ਧਰਮ ਦਾ ਮਸਲਾ ਨਹੀਂਗਾ। ਤੁਹਾਨੂੰ ਪਰਖਿਆ ਜਾ ਰਿਹਾ ਤੁਸੀਂ ਕਿੱਥੋਂ ਤੱਕ ਜਾਓਗੇ। ਤਾਂ ਅਸੀਂ ਸ਼ਾਂਤੀਮਈ ਦੇ ਨਾਲ ਅਸੀਂ ਸਰਕਾਰ ਨੂੰ ਕਹੀਏ, ਅਸੀਂ ਕੋਈ ਮਾੜਾ ਚੰਗਾ ਨਹੀਂ ਕਹਿਣਾ, ਅਸੀਂ ਆਪਦੀ ਗੱਲ ਰੱਖਣੀ ਹੈ।